ਅਸੀਂ ਤਾਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ, ਗਰੀਬ ਦਾ ਘਰ ਹੈ, ਕਿਸੇ ਦਾ ਡਿੱਗ ਗਿਆ ਬਈ ਉਹਨੂੰ ਛੱਤ ਪਵਾ ਕੇ ਦੇ, ਉਹਦੀ ਮਦਦ ਕਰੇ। ਜੋ ਕਿਸੇ ਦਾ, ਜਿਹੜੇ ਮੇਰੇ ਭਰਾ 10 ਦਿਨਾਂ ਤੋਂ ਘਰੇ ਬੈਠੇ ਨੇ, ਅਸੀਂ ਤਾਂ ਦਿਹਾੜੀਦਾਰ ਹਾਂ, ਦਿਹਾੜੀ ਲਾ ਕੇ ਹੀ ਘਰ ਦਾ ਗੁਜ਼ਾਰਾ ਹੁੰਦਾ ਜੀ। ਵੀ ਜਿਹੜੇ ਮੇਰੇ ਭਰਾ ਨੇ ਉਹਨਾਂ ਨੂੰ ਰਾਸ਼ਨ ਪਾਣੀ ਦਿੱਤਾ ਜਾਵੇ ਕਿਸੇ ਹੋਰ। ਬਸ ਆਹੀ ਮੰਗ ਹੈ ਪ੍ਰਸ਼ਾਸਨ ਕੋਲੋਂ, ਜਿਹਦੇ ਕਿਸੇ ਭਾਈ ਦਾ ਨੁਕਸਾਨ ਹੋਇਆ ਉਹਦੀ ਪੂਰਤੀ ਕੀਤੀ ਜਾਵੇ ਜੀ।
ਜਦੋਂ ਇੱਥੇ ਜਦੋਂ ਤੁਸੀਂ ਕਹਿੰਦੇ ਵੀ 4-4 ਫੁੱਟ ਪਾਣੀ ਸੀਗਾ, ਤਾਂ ਇੱਥੋਂ ਫਿਰ ਜਿਹੜਾ ਹੋਰ ਜਿੱਦਾਂ ਕੈਂਪ ਬਣੇ ਨੇ ਇੱਥੇ ਨਜ਼ਦੀਕੀ ਕੈਂਪ ਬਣੇ ਨੇ ਕਿਤੇ? ਜਿੱਦਾਂ ਸਰਕਾਰ ਨੇ ਕਿਹਾ ਵੀ ਅਸੀਂ ਸੁਰੱਖਿਆ ਕੈਂਪ ਬਣਾਏ ਨੇ ਜਿੱਥੇ ਤੁਹਾਨੂੰ ਕੱਢ ਕੇ ਜਿਹੜਾ ਤੁਹਾਡੇ ਬੱਚਿਆਂ ਨੂੰ ਉੱਥੇ ਸੇਫਲੀ ਰੱਖਿਆ ਜਾਵੇ, ਕੈਂਪ ਬਣਿਆ ਇੱਥੇ ਨੇੜੇ ਤੇੜੇ?
ਨਹੀਂ, ਕੋਈ ਕੈਂਪ ਨਹੀਂ ਹੈਗਾ ਜੀ ਇੱਥੇ, ਕੈਂਪ ਕੋਈ ਨਹੀਂ ਸੀ।
ਕਿੰਨੇ ਦਿਨ ਇੱਥੇ ਪਾਣੀ ਰਿਹਾ ਅੰਦਰ?
ਪਾਣੀ ਦਾ ਭਾਜੀ ਹਫਤਾ ਹੋ ਗਿਆ, ਹੁਣ ਵੀ ਤੁਹਾਨੂੰ ਦਿਖਾ ਦਿੰਦੇ ਆ, ਗਲੀਆਂ 'ਚ ਹਲੇ ਵੀ ਖੜ੍ਹੇ ਆ ਇਹ।
ਪਾਣੀ ਹਲੇ ਵੀ ਖੜਾ ਪਿੰਡ ਦੇ ਵਿੱਚ?
ਹਾਂ, ਪਿੰਡ 'ਚ ਖੜ੍ਹਿਆ, ਹਲੇ ਨਿਕਲਿਆ ਨਹੀਂ ਗਿਆ ਜੀ।